ਉੱਠ ਕੇ ਨਾ ਮੇਰੀ ਭਾਬੀ ਨੇ ਇੱਕ ਨੇ ਤਾਂ ਸਾਡੀ ਨੇ ਛੋਟੀ ਨੇ ਦਾਲ ਪਾਣੀ ਕਰ ਲੈਣਾ, ਸਾਗ ਜੇ ਧਰਨਾ ਸਾਗ ਧਰ ਲੈਣਾ।
ਹਾਂ। ਹਾਂ। ਹੂੰ।
ਮੇਰੀ ਬੜੀ ਭਾਬੀ ਚੱਕੀ ਝੋ ਲੈਂਦੀ। ਹੂੰ।
ਅੱਛਾ।
ਅਸੀਂ ਭਾਈ ਸਾਨੂੰ ਫੇਰ ਨੀਂਦ ਬਹੁਤ ਆਉਂਦੀ ਜਾਂ ਚੱਕੀ ਚੱਲਦੀ ਹੁੰਦੀ, ਛੋਟੀਆਂ ਛੋਟੀਆਂ ਤੀਆਂ।
ਹੂੰ। ਅੱਛਾ, ਚੱਕੀ ਚੱਕੀ ਚੱਲਣ ਵੇਲੇ ਨੀਂਦ ਕਹਿੰਦੇ ਬਹੁਤ ਆਉਂਦੀ ਹੁੰਦੀ ਜਵਾਕਾਂ ਨੂੰ ਨਾ, ਪਹਿਲਾਂ ਇਹ ਸੋਇਆ ਕਰਦੇ ਕਹਿੰਦੇ ਬੱਚੇ।
ਹਾਂ, ਅਸੀਂ ਸੌਂਦੇ ਹੁੰਦੇ।
ਜਦੋਂ ਕਹਿੰਦੇ ਜਵਾਕ ਨੂੰ ਪਾਣਾ ਹੁੰਦਾ ਤਾਂ ਮਾਂ ਨੇ ਚੱਕੀ ਝੋਣੀ ਸ਼ੁਰੂ ਕਰ ਦੇਣੀ ਵੀ ਇਹ ਸੋ ਜੂਗਾ।
ਹਾਂ ਬਈ ਖੜਕੇ ਚ ਵੀ ਸੌਂ ਜੂਗਾ।
ਹਾਂ।
ਅੱਗੇ ਤਾਂ ਆਏਂ ਨੀਂਦ ਆਉਂਦੀ ਹੁੰਦੀ ਸੀ, ਸੇਕ ਲੈ ਚੱਕੀ ਝੋਂਦੀਆਂ ਹੁੰਦੀਆਂ।
ਲੈ ਦੇਖ ਲੈ, ਨਹੀਂ ਕਹਿੰਦੇ ਖੜਕੇ 'ਚ ਨੀਂਦ ਨਹੀਂ ਆਇਆ ਕਰਦੀ, ਕਹਿੰਦੇ ਚੱਕੀ ਨਾਲ ਨੀਂਦ ਆਇਆ ਕਰਦੀ।
ਹਾਂ, ਉਹ ਅੱਗੇ ਅੱਗੇ ਜਵਾਕ ਇੱਕਣ ਪੈਂਦੇ ਹੁੰਦੇ।
ਅੱਛਾ।
ਚਾਰ ਵਜੇ ਹੀ ਕੱਖ ਇਹਨਾਂ ਨੇ ਪਾਉਣੇ, ਮੇਰੀਆਂ ਭਰਜਾਈਆਂ ਨੇ, ਮੇਰੇ ਭਾਈ ਦੇ ਕੱਖ ਪਾਉਂਦੇ, ਆਪੇ ਪਾਉਂਦੀਆਂ ਹੁੰਦੀਆਂ, ਦਿਨੇ ਵੀ ਕੱਖ ਉਹਨਾਂ ਨੇ ਪਾਉਣੇ।
ਹੂੰ। ਹੂੰ। ਅੱਛਾ।
ਹੂੰ। ਅੱਗੇ ਤਾਂ ਇਹੋ ਜਿਹੇ ਕੰਮ ਤੇ ਪੁੱਤ।
ਅੱਛਾ, ਵੀ ਮਤਲਬ ਕਿ ਵੀ ਮਿਣ ਕੇ ਕਣਕ ਰੱਖਦੇ ਸੀਗੇ ਵੀ ਅੱਜ ਇੰਨੇ ਮਣ ਇੰਨੀ ਕਣਕ ਪੀਹਣੀ ਹੀ ਪੀਹਣੀ ਹੈ।
ਹਾਂ, ਉਹ ਕੁੰਡਾ ਕੁੰਡਾ ਲਾਇਆ ਹੁੰਦਾ ਇੱਕ ਲੋਹੇ ਦਾ।
ਵੀ ਚੱਕੀ 'ਤੇ। ਅੱਛਾ।
ਉਹ ਫਿਰ ਜੇ ਲੇਟੀ ਜਾਂਦੇ ਤਾਂ ਵੀ ਉਹਨਾਂ ਨਾਲ, ਜੇ ਆਟਾ ਪੀਹਣਾ ਉਹ ਵੀ ਆਟਾ ਵੀ ਇੰਨਾ ਕੁ ਪੀਹ ਲੈ ਪੀਹਿਆ ਜਾਊਗਾ ਦੋ ਡੰਗਾਂ ਦਾ, ਤਿੰਨ ਡੰਗਾਂ ਦਾ।
ਅੱਛਾ, ਉਦੋਂ ਚੱਕੀਆਂ ਨਹੀਂ ਹੁੰਦੀਆਂ ਸੀ।
ਜਦ ਦੂਜੀਆਂ ਚੱਕੀਆਂ ਕਿੱਥੇ ਹੁੰਦੀਆਂ ਤੇ ਨਾ ਮਸ਼ੀਨ ਹੁੰਦੀ ਸੀ।
ਅੱਛਾ, ਫਿਰ ਜਦੋਂ ਕੋਈ ਦਾਲਾਂ ਦੂਲਾਂ ਦਲਣੀਆਂ ਨੇ ਤਾਂ ਵੀ ਉਹਤੇ ਦਲਣੀਆਂ ਨੇ।
ਉਹ 'ਤੇ ਦਲਦੀਆਂ ਨੇ ਦਾਲਾਂ ਵੀ ਉਹ 'ਤੇ ਦਲਦੇ ਹੁੰਦੇ ਛੋਲਿਆਂ ਦੀ।
ਫਿਰ ਵਿਆਹ ਵਾਲੀ ਦਾਲ ਵੀ ਵੀ ਇੰਨੀ ਸਾਰੀ ਉਹ 'ਤੇ ਦਲਦੇ ਸੀ?
ਉਹ 'ਤੇ ਹੀ ਦਲਦੇ ਤੇ।
ਫਿਰ ਵੀ ਇੰਨੀ ਸਾਰੀ ਵੀ ਅਗ ਥੱਕ ਜਾਂਦੀ ਹੋਣੀ ਅਗਲੀ ਤਾਂ ਫਿਰ ਦਲ ਦਲ ਕੇ।
ਨਹੀਂ, ਇੰਨੀ ਜ਼ਿਆਦਾ ਇੰਨੀ ਕਿੰਨੇ ਕੁ ਦੇ ਮਿਣ ਕੇ ਕਰਦੇ ਹੁੰਦੇ ਵੀ ਇੰਨੇ ਕੁ ਦੇ ਲੱਡੂ ਪੱਕਣਗੇ।
ਨਹੀਂ, ਫੇਰ ਵੀ ਥੱਕੂਗੀ ਨਹੀਂ ਅਗਲੀ?
ਨਾ ਨਾ, ਜਦ ਤਾਂ ਇੰਨਾ ਚਾਅ ਹੁੰਦਾ ਸੀ ਚੱਕੀਆਂ ਦਾ।
ਚਲਾਉਣ ਦਾ ਹੈ।
ਹਾਂ।
ਅੱਛਾ, ਫਿਰ ਸਾਰੀਆਂ ਲੱਗਦੀਆਂ ਹੋਣਗੀਆਂ ਵਾਰੀ ਵਾਰੀ।
ਉਹ ਸਾਰੀਆਂ ਵਾਰੀ ਵਾਰੀ ਸਾਰੀਆਂ ਨੂੰ ਦੇ ਦੇਣੇ, ਜਿਹਦੇ ਵਿਆਹ, ਜੇ ਮੇਰੇ ਅੱਜ ਵਿਆਹ ਹੈ, ਆਂਢਣਾ ਗੁਆਂਢਣਾ ਨੂੰ ਦੇ ਦਿੰਦੀ ਆ, ਭਾਈ ਇੰਨਾ ਇੰਨਾ ਦਲਣਾ ਛੋਲੇ।
ਹਾਂ। ਅੱਛਾ, ਵੀ ਆਪਾਂ ਆਪਦੇ ਘਰੇ ਦਲ ਕੇ ਲਿਆ ਕੇ ਦੇ ਦਿੰਦੀਆਂ।
ਹਾਂ।
ਅੱਛਾ, ਫਿਰ ਐਂ ਫਿਰ ਤੁਸੀਂ ਐਂ ਕਹੋ ਨਾ ਵੀ ਵਿਆਹ ਦੀ ਐਂ ਤਿਆਰੀ ਕਰਦੇ, ਮੈਂ ਤਾਂ ਇਹ ਤਾਂ ਕਹਿੰਦੀ ਵੀ ਵਿਆਹ ਦੀ ਇੰਨੀ ਸਾਰੀ ਕਿਵੇਂ ਤਲ ਦਲ ਲੂਗਾ ਅਗਲਾ ਇਕੱਲਾ।
ਆਏ ਤੀ ਬਾਈ ਦੀ ਆਏ ਨਾ ਆਏ ਤਿਆਰੀ ਹੁੰਦੀ ਸੀ ਵਿਆਹ ਦੀ। ਫਿਰ ਉਹ ਇੱਕ ਜਿਹੜੀ ਇਕੱਠੀ ਦਾਲ ਕਰਕੇ ਫਿਰ ਉਹਦਾ ਬੇਸਣ ਪੀਹਣਾ।
ਹੂੰ। ਅੱਛਾ, ਫੇਰ ਫਿਰ ਬੇਸਣ ਪੀਹਣਾ ਉਹਦਾ।
ਹੋਰ ਦਾਲ ਦਾ ਫਿਰ ਲੱਡੂ ਪੱਕਦੇ ਤੇ।
ਵਾਹ ਬਈ ਵਾਹ। ਹਾਂ, ਕਿੰਨੀ ਮਿਹਨਤ ਕਰਦੀਆਂ ਸੀ ਚੱਕੀ 'ਤੇ ਹੈਂ, ਚੱਕੀ ਪੀਹਣੀ ਦੇਖ ਲਓ ਕਿੰਨੀ ਔਖੀ ਹੈ।
ਹਾਂ, ਕਿੰਨੀ ਔਖੀ ਆ।
ਹੱਥਾਂ ਨਾਲ ਫੇਰ ਫੇਰ ਕੇ ਫਿਰ ਵੀ।
ਫੇਰ ਫੇਰ ਕੇ ਦੇਖ ਲੈ ਸਾਰਾ ਕੁਛ ਕਰਦੀਆਂ ਹੁੰਦੀਆਂ।
ਹਾਂ।
ਅੱਗੇ ਤਾਂ ਹੱਥੀਂ ਕੰਮ ਤੇ ਸਾਰੇ।
ਹੂੰ। ਸਹੀ ਗੱਲ ਹੈ।
ਫਿਰ ਸਾਡੇ ਪਹਿਲਾਂ ਹੀ ਪਹਿਲਾਂ ਮਸ਼ੀਨ ਲੱਗੀ ਤੀ।
ਅੱਛਾ।
ਉਹ ਜਦ ਮਸ਼ੀਨ ਲੱਗੀ ਨਾ ਤੇ ਲਾ ਉਹ ਟੁੱਕ ਟੁੱਕ ਕਰਦੀ ਹੁੰਦੀ।
ਹੂੰ।
ਮੈਂ ਕਹਿੰਦਾ ਵੀ ਆਹ ਤਾਂ ਮਸ਼ੀਨ ਲੱਗੀ ਆ ਆਪਣੇ ਮਿਸਤਰੀਆਂ ਦੇ, ਉੱਧਰ ਸਾਡੇ ਬਿਣਕਾ ਪਾਸਾ ਕਹਿੰਦੇ ਹੁੰਦੇ।
ਹੂੰ।
ਉਹ ਬਿਣਕਾ ਪਾਸੇ ਉਹ ਮਿਸਤਰੀਆਂ ਨੇ ਮਸ਼ੀਨ ਲਾ ਲਈ ਬਈ ਇਹ ਹੁਣ ਆਪਾਂ ਨੂੰ ਤਾਂ ਮੌਜ ਬਣ ਗਈ।
ਹਾਂ, ਸਾਡੇ ਵੀ ਲੱਗੀ ਸੀ ਵੀ।
ਹਾਂ।
ਸਾਡੇ ਪਤਾ ਕਿਵੇਂ ਚੱਲਦੀ ਹੁੰਦੀ ਸੀ?
ਹਾਂ।
ਟੂ
ਇੱਕਣ ਚੱਲਦੀ ਹੁੰਦੀ ਆ ਉਹ, ਆਹੋ, ਉੱਤੇ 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 ਢੱਕਣ ਜਿਹਾ ਲਾਇਆ ਹੁੰਦਾ, ਉਹ ਟੁੱਕ ਟੁੱਕ ਕਰੀ ਜਾਂਦਾ, ਉਹ ਟੁੱਕ ਟੁੱਕ ਕਰੀ ਜਾਂਦਾ ਹੁੰਦਾ।
ਟੂ ਟੂ। ਹਾਂ, ਉਹ ਟੁਕ ਟੁਕ ਜੇ ਕਰੀ ਜਾਣਾ। ਉਹ ਸਾਰੇ ਪਿੰਡ ਸੁਣਦੀ ਸੀ, ਪਤਾ ਲੱਗ ਜਾਂਦਾ ਸੀ ਵੀ ਚੱਕੀ ਚੱਲ ਪਈ।
ਹਾਂ, ਅਸੀਂ ਜਦ ਖੂਹ ਝਾਕਦੇ ਹੁੰਦੇ, ਉਹ ਖੂਹ ਦੇ ਕੁੱਤਾ ਕੁੱਤਾ ਜਿਹਾ ਲਾਇਆ ਹੁੰਦਾ।
ਹੂੰ। ਉਹ ਟਕ ਟਕ ਹੁੰਦੀ ਹੁੰਦੀ, ਟਕ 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 ਟਕ।
ਹਾਂ, ਉਹ ਟਕ ਟਕ ਲੰਗਲਾ ਆਏ ਹੁੰਦੇ ਤੇ ਉਹ ਕੰਮ ਅੱਗੇ ਵੀ ਖੂਹ ਚੱਲ ਪਿਆ।
ਹਾਂ। ਹਾਂ, ਫਿਰ ਪਤਾ ਲੱਗ ਜਾਂਦਾ ਸੀ ਖੂਹ ਚੱਲ ਪਿਆ ਨਾ, ਵੀ ਪਾਣੀ ਲਿਆਉਣਾ, ਵੀ ਪਾਣੀ ਪੀ ਆਵਾਂਗੇ ਨਾ।
ਹਾਂ, ਨਹੀਂ ਨਹੀਂ, ਅੱਜ ਉਹ ਸਾਡੇ ਪਿੰਡ ਕੋਲੇ ਨਾ ਲਵੇ ਤੀ ਖੂਹ ਦੋ, ਨਹੀਂ, ਅੱਜ ਵੱਡੇ ਵਾਲਾ ਖੂਹ ਚੱਲਦਾ ਬਣਿਆ ਤੇ ਟੁੱਕ ਟੁੱਕ ਹੁੰਦੀ, ਖੂਹ ਚਲਾ ਲਿਆ ਭਾਈ, ਅੱਜ ਆਪਾਂ ਉੱਥੇ ਲੀੜੇ ਧੋ ਕੇ ਲਿਆਵਾਂਗੇ।
ਸਾਰਿਆਂ ਨੂੰ ਖੜਕਾ ਸੁਣ ਜਾਂਦਾ ਸੀ, ਪਤਾ ਲੱਗ ਜਾਂਦਾ। ਹੂੰ। ਦੇਖ ਲੈ ਹੈਂ ਵੀ ਖੂਹ ਚੱਲਿਆ ਵੀ ਜੇ ਖੜਕਾ ਸੁਣੂਗਾ ਤਾਂ ਹੀ ਉਹ ਕੱਲ ਕੱਪੜੇ ਧੋਣ ਜਾਣਗੀਆਂ।
ਹਾਂ, ਕੱਪੜਾ ਧੋਣ ਜਾਣਗੀਆਂ।
ਦੇਖ ਲੈ ਹੈਂ।
ਆਏ ਤੇ ਵੀਰ ਅੱਗੇ ਕੰਮ ਕੋਈ ਕਿਸੇ ਨੂੰ ਆਏਂ ਤੇ ਕਹਾਂ ਮੈਂ ਉੱਥੇ ਵੀਹ ਜਾ ਕੇ ਬਹਿ ਜਾਣਾ ਬਈ ਖੂਹ 'ਤੇ ਔਲੂ 'ਤੇ ਆ ਗਈਆਂ।
ਹੂੰ। ਹਾਂ। ਹਾਂ।
ਆਏਂ ਤੇ ਕੋਈ ਕਹਿੰਦਾ ਭਾਈ ਤੁਸੀਂ ਇੰਨੇ ਲੀੜੇ ਲੈ ਕੇ ਆਈਆਂ, ਇੱਥੇ ਕਾਸ ਨੂੰ ਧੋਣੀ ਹੋ ਨਾ।
ਅੱਛਾ, ਇਕੱਠੀਆਂ ਨਹੀਂ ਜਣੀਆਂ ਵਗ ਜਾਂਦੀ ਸੀ ਹੋ ਗਏ।
ਇਕੱਠੀਆਂ ਵਗ ਜਾਂਦੀਆਂ, ਬਾਰੀ ਬਾਰੀ ਸੁੱਧੇ ਜਾਂਦੀਆਂ।
ਕੈ ਕੁ ਜਣੀਆਂ ਜਾਂਦੀਆਂ ਸੀ ਕੱਪੜੇ ਧੋਣ?
ਕੱਪੜੇ ਧੋ ਲੈਣੇ ਅੱਡੋ ਨਹੀਂ, ਜਿਹਨੇ ਜਿਹਨੇ ਧੋਣੇ ਨੇ ਉਹ ਧੋ ਲਿਆਉਂਦੀਆਂ ਤੀਆਂ।
ਹੂੰ। ਅੱਛਾ।
ਰੋਜ਼ ਧੋਣੇ ਹੁੰਦੇ ਤੇ ਕਦੇ ਕੋਈ ਬਾਗੀ, ਕਦੇ ਕੋਈ ਬਾਗੀ, ਇੱਕ ਦਿਨ ਥੋੜ੍ਹਾ ਇਕੱਠੀਆਂ ਜਾਂਦੀਆਂ ਤੀਆਂ।
ਅੱਛਾ। ਨਹੀਂ, ਫਿਰ ਇੱਕ ਵੀ ਡਰ ਲੱਗਦਾ, ਇਕੱਲੀ ਜਣੀ ਤਾਂ ਖੇਤ ਕਿਵੇਂ ਜਾਂਦੀ ਹੋਣੀ?
ਖੇਤ ਸਾਡੇ ਪਿੰਡ ਦੇ ਲਵੇ ਤੇ ਖੂਹ।
ਫਿਰ ਵੀ ਇਕੱਲੀ ਜਣੀ ਵੀ ਵੀ ਇਕੱਲੀ ਕਿਵੇਂ ਜਾਊਗੀ ਫਿਰ? ਇਕੱਲੀ ਦਾ ਜੀਅ ਨਹੀਂ ਕਰਦਾ ਹੈਗਾ, ਜੀਅ ਵੀ ਨਹੀਂ ਲੱਗਦਾ ਹੈਗਾ ਨਾਲੇ।
ਮੈਂ ਕੱਲੀ ਦਾ ਖੂਹ ਦੇ ਤਾਂ ਲਵੇ ਹੁੰਦਾ ਪਿੰਡ, ਪਿੰਡ ਦੇ ਲਵੇ ਤਾਂ ਖੂਹ ਹੁੰਦਾ।
ਇਕੱਲੀ ਜਾ ਕੇ ਖੂਹ 'ਤੇ ਕੱਪੜੇ ਧੋਈ ਜਾਂਦੀ ਹੈ।
ਵੀ ਸਾਰੀਆਂ ਹੋਰ ਧੋਂਦੀਆਂ ਹੁੰਦੀਆਂ ਕੋਲੇ ਕੁੜੇ ਬੀਬੀ।
ਅੱਛਾ, ਵੀ ਆਪਦੇ ਘਰੋਂ ਤਾਂ ਅਗਲੀ ਇਕੱਲੀ ਜਾਊਗੀ, ਵੀ ਹੋਰ ਆਂਢਣ ਗੁਆਂਢਣਾਂ ਦੀਆਂ ਹੋਰ ਬਥੇਰੀਆਂ ਬੈਠੀਆਂ ਹੁੰਦੀਆਂ ਸੀ, ਵੀ ਜਿਹਦੇ ਜੀਅ ਕਰਦਾ ਕੱਪੜੇ ਲੈ ਕੇ ਤੁਰ ਪੈਂਦੀ ਸੀ ਬਸ ਖੂਹ 'ਤੇ।
ਹਾਂ, ਬੈਠੀਆਂ ਹੁੰਦੀਆਂ। ਲੈ ਬਈ ਤੁਰ ਪੈਂਦੇ ਧੋ ਲਾ ਪਰੇ ਆ, ਖੂਹ ਚੱਲ ਪਿਆ।
ਪਤਾ ਹੁੰਦਾ ਸੀ ਵੀ ਖੂਹ ਚੱਲ ਪਿਆ, ਵੀ ਬਥੇਰੀਆਂ ਪਹੁੰਚ ਗਈਆਂ ਹੋਣਗੀਆਂ ਮੂਹਰੇ।
ਹਾਂ, ਸੱਚੀ ਗੱਲ ਹੈ, ਇੱਕ ਨਹੀਂ
ਹਾਂ। ਅੱਛਾ, ਆ ਸਾਡੇ ਵੀ ਵੀ ਨਹਿਰ 'ਤੇ ਧੋ ਕੇ ਲਿਆਇਆ ਕਰਦੇ ਸੀ ਕੱਪੜੇ।
ਫਿਰ ਤੁਹਾਡੇ ਨਹਿਰ ਲਵੇ ਤੀ, ਸਾਡੇ ਖੂਹ ਚੱਲਦੇ ਹੁੰਦੇ ਕੋਲੇ ਤੇ।
ਸਾਡੇ ਤਾਂ ਨਹਿਰ 'ਤੇ ਜਾਂਦੇ ਸੀ ਕੱਪੜੇ ਧੋਣ।
ਨਾ, ਸਾਡੇ ਤਾਂ ਖੂਹ ਕੋਲੇ ਤੇ।
ਮੈਂ ਵੀ ਧੋ ਕੇ ਲਿਆਈ ਹਾਂ ਕਈ ਵਾਰੀ ਨਹਿਰ 'ਤੇ ਤਾਂ ਕੱਪੜੇ।
ਫੇਰ
ਮੈਂ ਵੀ ਜਾਂਦੀ ਹੁੰਦੀ ਸੀ ਨਹਿਰ 'ਤੇ ਕੱਪੜੇ ਧੋਣ।
ਫੇਰ ਭਾਈ ਖੂਹ ਤੇ ਜਦੋਂ ਧੋ ਲਿਆਉਂਦੀਆਂ, ਫੇਰ ਚੱਲ ਪਏ ਟਿਊਬਵੈੱਲ, ਲਾਈਟਾਂ ਆਉਣ ਲੱਗ ਗਈਆਂ ਨਾ, ਲਾਈਟ ਫੇਰ ਮਗਰੋਂ ਆਈ ਆ।
ਹੂੰ। ਹੂੰ। ਮੋਟਰ 'ਤੇ ਵੀ ਧੋ ਕੇ ਲਿਆਈ ਹਾਂ ਮੈਂ ਕਈ ਵਾਰੀ ਕੱਪੜੇ, ਮੋਟਰਾਂ 'ਤੇ ਵੀ ਧੋ ਲੈਂਦੇ ਸੀ ਅਸੀਂ ਤਾਂ।
ਹੂੰ। ਉਹ ਫਿਰ ਜਦ ਲਾਈਟ ਆ ਗਈ ਘਰੇ, ਨਲਕੇ 'ਤੇ ਵੀ ਮੋਟਰ ਲਾ ਲਈ ਤੀ।
ਹੂੰ। ਹੂੰ। ਨਹੀਂ ਹੁਣ ਮੇਰੇ ਬਾਪੂ ਵੇ ਵੇ ਹੁਣ ਮੇਰੇ ਬਾਪੂ ਨੇ ਨਲਕੇ 'ਤੇ ਮੋਟਰ ਲਾ ਲਈ।
ਹਾਂ ਹਾਂ, ਉਹਨੇ ਕਹਿਤਾ ਗੀਤ ਹੁੰਦਾ, ਕਹਿੰਦਾ ਬੈਠੇ ਲੀੜੇ ਧੋਣ ਆ ਜਾ ਵੀ ਹੁਣ ਮੈਂ ਟਿਊਬਵੈੱਲ ਚਲਾ ਲਿਆ।
ਗੀਤ ਆਉਂਦਾ ਹੁੰਦਾ ਸੀਗਾ। ਹਾਂ। ਲੀੜੇ ਧੋਣ ਦੇ ਬਹਾਨੇ ਆ ਜਾਣੀ
ਹਾਂ
ਮਿੱਤਰਾਂ ਦੇ ਟਿਊਬਵੈੱਲ 'ਤੇ, ਕਹਿੰਦੇ ਹੁੰਦੇ ਨਾ।
ਹਾਂ, ਜਾਂ ਕੰਮੀਆ ਐ ਕਹਿੰਦੇ ਹੁੰਦੇ।
ਆਏ ਹਾਏ, ਕਹੇ ਕਹੇ ਜਿਹੇ ਗੀਤ ਚੱਲੇ ਸੀ ਨਾ।
ਕਹਿੰਦੀ ਹੁਣ ਮੇਰੇ ਬਾਪੂ ਨੇ ਘਰ ਨਲਕੇ ਤੇ ਮੋਟਰ ਲਾਈ ਵੇ, ਹੁਣ ਮੇਰੇ ਬਾਪੂ ਨੇ ਨਲਕੇ ਤੇ ਮੋਟਰ ਲਾਈ। ਕਹਿੰਦੀ ਹੁਣ ਮੈਂ ਕਾਸ ਨੂੰ ਆਊਂ, ਮੇਰੇ ਬਾਪ ਨੇ ਨਲਕੇ ਤੇ ਮੋਟਰ ਲਾ ਲਈ, ਜਾਂ ਮੋਟਰ ਨਲਕੇ ਤੇ ਹਰੇਕ ਨੇ ਲਾ ਲਈ ਤੀ।
ਹਾਂ, ਸਹੀ ਗੱਲ ਹੈ। ਠੀਕ ਹੈ ਬੇਬੇ, ਧੰਨਵਾਦ ਬੇਬੇ ਤੁਹਾਡਾ।
ਵਧਾਈਆਂ ਭਾਈ ਤੈਨੂੰ,
ਕਾਹਦੀਆਂ
ਜਿਹਨੇ ਮੈਂ ਤੋਂ ਗੱਲਾਂ ਪੁੱਛੀਆਂ।
ਵਧਾਈਆਂ ਹੋਣ ਬੇਬੇ, ਤੇਰੀਆਂ ਗੱਲਾਂ ਸਾਰੀ ਦੁਨੀਆ 'ਚ ਪਹੁੰਚਣਗੀਆਂ ਹੁਣ, ਐਡੀਆਂ ਸੋਹਣੀਆਂ ਸਿਆਣੀਆਂ ਗੱਲਾਂ।
ਵਧਾਈਆਂ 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 ਨੀ ਭਾਈ।
ਹਾਂ, ਅੱਗੇ ਪਹੁੰਚਣਗੀਆਂ। ਚੰਗਾ ਭਾਈ, ਸਾਰੇ ਜਣੇ ਸ਼ੇਅਰ ਜ਼ਰੂਰ ਕਰਦੇ ਬੇਬੇ ਦੀ ਵੀਡੀਓ ਨੂੰ। ਬੇਬੇ ਦੀਆਂ ਬਹੁਤ ਸੋਹਣੀਆਂ ਗੱਲਾਂ ਹੁੰਦੀਆਂ ਨੇ, ਆਪਾਂ ਨੂੰ ਪੁਰਾਣੀਆਂ ਗੱਲਾਂ ਦੱਸਦੇ ਨੇ, ਦੇਖ ਲਓ। Thank you, ਧੰਨਵਾਦ ਜੀ।